ਪਤਵੰਤੇ ਸੱਜਣ, ਇਸ ਪਿੰਡ ਦੀ ਸਾਰੀ ਸਾਧ ਸੰਗਤ ਨੂੰ ਇਹਦੇ ਬਹੁਤ ਨੁਕਸਾਨ ਹੈ।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਐਸਡੀਐਮ ਸਾਹਿਬ ਨੂੰ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਐਸਡੀਐਮ ਸਾਹਿਬ।
ਸਤਿ ਸ੍ਰੀ ਅਕਾਲ। ਸਾਡੇ ਐਮਐਲਏ ਸਾਹਿਬ ਦੇ ਪੁੱਤਰ, ਆਮ ਆਦਮੀ ਪਾਰਟੀ ਦੇ ਦਰਜਾ ਦਾ ਬੱਚੇ ਪ੍ਰਧਾਨ ਤੇ ਸਾਰਿਆਂ ਦਾ, ਪਿੰਡ ਵਾਸੀਆਂ ਦਾ ਇੱਥੇ ਆਉਣ ਲਈ ਧੰਨਵਾਦ। ਆਪਾਂ ਸਾਰੇ ਇੱਥੇ ਪੰਜਾਬ ਸਰਕਾਰ ਦੀ ਜੋ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਇਸ ਨੂੰ ਕਾਮਯਾਬ ਕਰਨ ਦੇ ਲਈ ਇੱਥੇ ਸਾਰੇ ਇਕੱਠੇ ਹੋਏ ਹਾਂ। ਤੇ ਪੰਜਾਬ ਸਰਕਾਰ ਵੱਲੋਂ ਇਹੀ ਇੱਕ ਸੁਨੇਹਾ ਹੈ ਵੀ ਇਹ ਜੋ ਨਸ਼ਿਆਂ ਦੇ ਬੁਰਾਈ ਹੈਗੀ ਹੈ ਨਸ਼ਿਆਂ ਦੀ, ਇਹਨੂੰ ਜੜ੍ਹੋਂ ਪੁੱਟ ਕੇ ਸੁੱਟ ਦਿੱਤਾ ਜਾਵੇ। ਜੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਤਾਂ ਉਸ ਬਾਰੇ ਸੂਚਨਾ ਜਿਹੜੀ ਹੈ ਪੁਲਿਸ ਨੂੰ ਦਿੱਤੀ ਜਾਵੇ, ਪੁਲਿਸ ਵੱਲੋਂ ਬਣਦੀ ਕਾਰਵਾਈ ਕਾਨੂੰਨ ਮੁਤਾਬਕ ਕੀਤੀ ਜਾਵੇਗੀ। ਜੇ ਕੋਈ ਪਿੰਡ ਵਿੱਚ ਬੱਚਾ ਕੋਈ ਨਸ਼ੇ ਕਰਨ ਦਾ ਆਦੀ ਹੈ ਤਾਂ ਉਹਨੂੰ ਸਰਕਾਰ ਵੱਲੋਂ ਖੋਲ੍ਹੇ ਗਏ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਭਰਤੀ ਕਰਾਇਆ ਜਾਵੇ। ਉੱਥੇ ਸਰਕਾਰ ਵੱਲੋਂ ਉਸ ਬੱਚੇ ਦਾ ਇਲਾਜ ਕੀਤਾ ਜਾਵੇਗਾ ਅਤੇ ਉਸ ਨੂੰ ਤੰਦਰੁਸਤੀ ਉਪਰੰਤ ਸਕਿੱਲ ਟ੍ਰੇਨਿੰਗ ਦਿੱਤੀ ਜਾਵੇਗੀ, ਕੋਈ ਟੈਕਨੀਕਲ ਕੋਰਸ ਕਰਾਇਆ ਜਾਵੇਗਾ ਅਤੇ ਉਸ ਨੂੰ ਰੁਜ਼ਗਾਰ ਪ੍ਰਾਪਤ ਕਰਨ ਦੇ ਵਿੱਚ ਪੂਰੀ ਪੂਰੀ ਸਹਾਇਤਾ ਸਰਕਾਰ ਵੱਲੋਂ ਕੀਤੀ ਜਾਵੇਗੀ। ਤੇ ਮੇਰੀ ਤੁਹਾਡੇ ਪਿੰਡ ਵਾਸੀਆਂ ਨੂੰ ਇਹ ਅਪੀਲ ਹੈ ਕਿ ਇਹ ਜਿਹੜੀ ਬੁਰਾਈ ਹੈ ਨਸ਼ਿਆਂ ਦੀ, ਇਹਨੂੰ ਹਰ ਤਰੀਕੇ ਨਾਲ ਖਤਮ ਕਰਨ ਦੇ ਵਿੱਚ ਸਰਕਾਰ ਦਾ ਪੂਰਾ ਪੂਰਾ ਸਹਿਯੋਗ ਦਿਓ ਜੀ। ਧੰਨਵਾਦ।
ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
ਪਿੰਡ ਦਿਉਗੜ ਦੀ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਸਾਥੀ, ਸਾਡੇ ਪੰਚ ਸਰਪੰਚ, ਬੀਡੀਪੀਓ ਸਾਹਿਬ, ਐਸਡੀਐਮ ਸਾਹਿਬ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ, ਸਾਡੇ ਸਰਪੰਚ ਸਾਹਿਬ, ਗੁਰਮੀਤ ਸਰਪੰਚ ਸਾਹਿਬ, ਆਪ ਜੀ ਫਤਿਹ ਦੀ ਸਾਂਝ ਪਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮਾਨ ਸਾਹਿਬ ਨੇ ਇੱਕ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਇਹ ਜਿਹੜੀ ਮੁਹਿੰਮ ਹੈ, ਇਹ ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਦਿਖਾਉਂਦਿਆਂ ਹੋਇਆਂ ਛੇੜੀ ਗਈ ਹੈ। ਜਿਵੇਂ ਆਪਾਂ ਦੇਖਦੇ ਹਾਂ ਕਿ ਪਿਛਲੀਆਂ ਸਰਕਾਰਾਂ ਨੇ ਆਪਣੇ ਯੂਥ ਦਾ ਘਾਣ ਕੀਤਾ, ਉਹ ਬਹੁਤ ਬੁਰੇ ਤਰੀਕੇ ਨਾਲ ਕੀਤਾ। ਉਹਨਾਂ ਨੇ ਇਸ ਕਰਕੇ ਕੀਤਾ ਕਿ ਜੇ ਮੁੰਡੇ ਪੜ੍ਹ ਲਿਖ ਕੇ ਇਹਨਾਂ ਨੇ ਸਾਨੂੰ ਸਵਾਲ ਕਰਨੇ ਆ, ਇਹਨਾਂ ਨੇ ਸਾਡੇ ਤੋਂ ਰੁਜ਼ਗਾਰ ਮੰਗਣਾ, ਇਹਨਾਂ ਨੇ ਆਪਦੀਆਂ ਫੈਸਿਲਿਟੀਆਂ ਮੰਗਣੀਆਂ, ਵੀ ਬਸ ਇਹਨਾਂ ਨੂੰ ਨਸ਼ੇ 'ਚ ਉਲਝਾ ਕੇ ਰੱਖੀਏ।
ਜਿਹੜਾ ਕਲੰਕ ਆਪਣੇ ਪੰਜਾਬ ਤੇ ਲੱਗ ਚੁੱਕਾ ਨਸ਼ਿਆਂ ਵਾਲਾ, ਪਹਿਲਾਂ ਇਹੀ ਧਰਤੀ ਆਪਣੇ ਯੋਧਿਆਂ ਦੀ ਧਰਤੀ, ਸੂਰਵੀਰਾਂ ਦੀ ਧਰਤੀ, ਗੁਰੂ ਪੀਰਾਂ ਦੀ ਧਰਤੀ ਮੰਨੀ ਜਾਂਦੀ ਸੀਗੀ। ਪਰ ਜਿਹੜਾ ਛੇਵਾਂ ਦਰਿਆ ਇਹਨਾਂ ਪਿਛਲੀਆਂ ਸਰਕਾਰਾਂ ਨੇ ਪੰਜਾਬ ਦੇ ਵਿੱਚ ਚਲਾਇਆ, ਆਪਣੀ ਜਿਹੜੀ ਨੌਜਵਾਨੀ ਉਸ ਦੀ ਭੇਟ 'ਚ ਆਈ, ਉਸ ਚੀਜ਼ ਨੂੰ, ਉਸ ਕਲੰਕ ਨੂੰ ਖਤਮ ਕਰਨ ਲਈ ਮਾਨ ਸਾਹਿਬ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਹੋਇਆ। ਤੁਸੀਂ ਹੁਣ ਪਿਛਲੇ ਦਿਨਾਂ ਦੇ ਵਿੱਚ ਦੇਖ ਰਹੇ ਹੋ ਕਿ ਜਿਹੜਾ ਕੋਈ ਬੰਦਾ ਨਸ਼ਾ ਵੇਚਦਾ ਹੈ, ਉਹਦੇ ਘਰ ਜਿਹੜੇ ਆ ਉਹ ਡਿਮੋਲਿਸ਼ ਕੀਤੇ ਜਾ ਰਹੇ ਆ। ਉਹ ਕਿਉਂ ਕੀਤੇ ਜਾ ਰਹੇ ਆ? ਕਿਉਂਕਿ ਜਿਹੜੇ ਉਹ ਘਰ ਸੀਗੇ, ਉਹ ਨੌਜਵਾਨਾਂ ਦੀ ਹੱਡੀਆਂ ਦੇ ਉੱਤੇ ਬਣੇ ਹੋਏ ਸੀ। ਉਹਨਾਂ ਦੇ ਜਿਹੜੇ ਅੰਗ ਸੀਗੇ, ਉਹਦੇ ਥੱਲੇ ਦੱਬੇ ਹੋਏ ਸੀ। ਆਪਾਂ ਦੇਖਦੇ ਹਾਂ ਕਿ ਆਪਣੇ ਨੌਜਵਾਨ ਆ ਜਿਹੜੇ ਰੂੜੀਆਂ ਦੇ ਉੱਤੇ ਲੇਟੇ ਰਹਿ ਗਏ, ਹੱਥਾਂ 'ਚ ਸਰਿੰਜਾਂ ਲੱਗੀਆਂ ਹੋਈਆਂ, ਕੋਈ ਓਵਰਡੋਜ਼ ਨਾਲ ਮਰ ਗਿਆ, ਕੋਈ ਕਿਸੇ ਤਰੀਕੇ ਨਾਲ ਮਰ ਗਿਆ। ਬਲਕਿ ਆਪਣਾ ਤਾਂ ਪੰਜਾਬ ਐਡਾ ਮਸ਼ਹੂਰ ਸੀਗਾ, ਜਿਹੜਾ ਬਲੀਦਾਨ ਦਿੰਦਾ ਹੁੰਦਾ ਸੀਗਾ, ਜਿਹੜਾ ਹੱਸਦਾ ਹੱਸਦਾ ਸੂਲੀ ਚੜ੍ਹ ਜਾਂਦਾ ਹੁੰਦਾ ਸੀਗਾ। ਪਰ ਉਹ ਜਿਹੜੀ ਆਪਣੀ ਹੁਣ ਨੌਜਵਾਨ ਪੀੜ੍ਹੀ ਹੈ, ਉਹ ਸਿਰਫ ਇੱਕ ਨਸ਼ੇ ਦੇ ਮਾਰੇ ਆਪਣੇ ਆਪ ਨੂੰ ਖਤਮ ਕਰ ਰਹੀ ਹੈ। ਉਸ ਚੀਜ਼ ਨੂੰ ਬਚਾਉਣ ਲਈ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਨੇ ਵਿੱਢਿਆ ਹੋਇਆ, ਮੈਂ ਤੁਹਾਡੇ ਸਾਰੇ ਅੱਗੇ ਬੇਨਤੀ ਕਰਦਾ ਕਿ ਜਿਹੜਾ ਇਹ ਯੁੱਧ ਹੈ, ਨਾ ਹੀ ਕਿਸੇ ਇਕੱਲੀ ਸਰਕਾਰ ਦਾ, ਨਾ ਹੀ ਕਿਸੇ ਸਰਪੰਚ ਦਾ, ਨਾ ਹੀ ਕਿਸੇ ਪੰਚ ਦਾ, ਨਾ ਹੀ ਕਿਸੇ ਪਿੰਡ ਦੇ ਮੋਹਤਬਰ ਬੰਦੇ ਦਾ। ਇਹ ਸਾਰਿਆਂ ਦੀ ਆਪਣੇ ਆਪਣੇ ਆਪ ਦੀ ਲੜਾਈ ਹੈ। ਆਪਾਂ ਨੂੰ ਇਕਜੁੱਟ ਹੋਣਾ ਪੈਣਾ, ਆਪਾਂ ਤਾਂਹੀਓ ਨਸ਼ੇ ਨੂੰ ਠੱਲ੍ਹ ਪਾ ਸਕਦੇ ਹਾਂ। ਜੇ ਆਪਾਂ ਸੋਚੀਏ ਵੀ ਕਿਸੇ ਦਾ ਮੁੰਡਾ ਨਸ਼ਾ ਕਰਦਾ, ਆਪਾਂ ਉਹ ਤੋਂ ਕੀ ਲੈਣਾ ਦੇਣਾ, ਜਦੋਂ ਆਪਣਾ ਕੋਈ ਨਸ਼ੇ ਤੇ ਲੱਗੇਗਾ, ਫਿਰ ਆਪਾਂ ਧਾਹਾਂ ਮਾਰ ਕੇ ਰੋਵਾਂਗੇ ਵੀ ਸ਼ਾਇਦ ਜੇ ਆਪਾਂ ਉਹ ਮੁੰਡੇ ਨੂੰ ਬਚਾ ਲੈਂਦੇ, ਆਪਣਾ ਮੁੰਡਾ ਵੀ ਨਸ਼ੇ ਤੇ ਨਾ ਲੱਗਦਾ। ਸੋ ਮੇਰੀ ਇਹੀ ਬੇਨਤੀ ਹੈ ਕਿ ਆਓ ਸਾਰੇ ਰਲ ਮਿਲ ਕੇ ਪੁਲਿਸ ਪ੍ਰਸ਼ਾਸਨ ਦਾ, ਪਿੰਡ ਦਾ, ਸਰਕਾਰ ਦਾ, ਸਾਰੇ ਦੀ ਮਦਦ ਕਰੀਏ ਕਿ ਆਪਾਂ ਨਸ਼ੇ ਨੂੰ ਜੋ ਠੱਲ੍ਹ ਪਾ ਸਕੀਏ। ਇਹੀ ਬੇਨਤੀ ਕਰਦਾ ਤੁਹਾਡੇ ਚਰਨਾਂ 'ਚ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਹੁਣ ਆਪਾਂ ਸਾਰੇ ਰਲ ਕੇ
ਅਸੀਂ ਪਿੰਡ ਦਿਉਗੜ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਓਕੇ ਓਕੇ ਬੱਚਿਓ, ਇੱਧਰ ਦੇਖੋ ਸਾਹਮਣੇ।
ਬੱਚੋ ਬੋਲੋ, ਯੁੱਧ ਨਸ਼ਾ ਵਿਰੁੱਧ।
ਅਸੀਂ ਅੱਜ ਪਿੰਡ ਦਿਉਗੜ ਦੇ ਵਿੱਚ ਆਏ ਹੋਏ ਹਾਂ ਜੀ। ਇੱਥੇ ਅਸੀਂ ਸਾਰੀ ਪੰਚਾਇਤ ਨੂੰ, ਪੂਰੇ ਨਗਰ ਨੂੰ ਬੇਨਤੀ ਕਰਦੇ ਹਾਂ ਕਿ ਜੇ ਕੋਈ ਬੰਦਾ ਨਸ਼ਾ ਵੇਚਦਾ ਜਾਂ ਕਰਦਾ ਹੈ, ਉਹਦੇ ਖਿਲਾਫ ਜਿਹੜੀ ਸਰਕਾਰ ਨੇ ਸਖਤ ਕਾਰਵਾਈ ਕਰਨੀ ਹੈ। ਜੇ ਕੋਈ ਬੰਦਾ ਵੇਚਦਾ ਹੈ, ਜਾਂ ਤਾਂ ਉਹ ਪੰਜਾਬ ਛੱਡ ਦੇ ਜਾਂ ਉਹ ਜੇਲ੍ਹ 'ਚ ਹੋ ਜੇ, ਕਿਉਂਕਿ ਅਸੀਂ ਆਪਣੇ ਪੰਜਾਬੀ ਜਿਹੜੇ ਨੌਜਵਾਨ ਪੰਜਾਬੀ ਮੁੰਡੇ, ਅਸੀਂ ਉਹਨਾਂ ਦਾ ਘਾਣ ਨਹੀਂ ਕਰਨ ਦੇਵਾਂਗੇ। ਤੇ ਨਾਲ ਹੀ ਜੇ ਕੋਈ ਬੰਦਾ ਨਸ਼ੇ ਦਾ ਸੇਵਨ ਕਰਦਾ, ਉਹ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਬਿਮਾਰ ਹੈਗਾ ਜੀ। ਉਸ ਲਈ ਜਿਹੜੀ ਪੰਜਾਬ ਸਰਕਾਰ ਨੇ ਰੀਹੈਬ ਦੀ ਓਪਰਚੁਨਿਟੀ ਜਿਹੜੀ ਪ੍ਰੋਵਾਈਡ ਕੀਤੀ ਗਈ ਹੋਈ ਹੈ, ਜਿਹਨੂੰ ਆਪਾਂ ਨਸ਼ਾ ਛੁਡਾਊ ਕੇਂਦਰ ਕਹਿ ਦਿੰਦੇ ਆ, ਤੇ ਸਰਕਾਰ ਹਰ ਪੱਖੋਂ ਤਿਆਰ ਹੈ ਜੀ।
ਅੱਜ ਇੱਕ ਪਿੰਡ ਦਿਉਗੜ, ਸੇਲਵਾਲਾ ਤੇ ਖਾਨੇਵਾਲ ਪਿੰਡ ਵਿਖੇ ਨਸ਼ਿਆਂ ਵਿਰੁੱਧ ਜਿਹੜੇ ਕੈਂਪ ਕਰਾਏ ਨੇ।
ਕਿਸ ਤਰ੍ਹਾਂ ਦਾ ਰਿਸਪੌਂਸ ਪਿੰਡਾਂ ਦੇ ਲੋਕਾਂ ਦਾ ਮਿਲ ਰਿਹਾ?
ਰਿਸਪੌਂਸ ਅੱਛਾ ਆ ਰਿਹਾ ਜੀ। ਲੋਕ ਸਰਕਾਰ ਦੇ ਇਸ ਮੁਹਿੰਮ ਦੇ ਵਿੱਚ ਪੂਰੀ ਤਨੋਂ ਮਨੋਂ ਸ਼ਾਮਲ ਹੋ ਰਹੇ ਨੇ ਜੀ, ਤੇ ਲੋਕਾਂ ਦਾ ਰੁਝਾਨ ਹੈਗਾ ਵੀ ਲੋਕ ਵੀ ਚਾਹੁੰਦੇ ਨੇ ਵੀ ਨਸ਼ਾ ਜਿਹੜਾ ਬੰਦ ਹੋਣਾ ਚਾਹੀਦਾ ਹਰ ਤਰੀਕੇ ਨਾਲ, ਔਰ ਸਰਕਾਰ ਦਾ ਇੱਕ ਬਹੁਤ ਹੀ ਅੱਛਾ ਕਦਮ ਹੈਗਾ ਇਹ।
ਪ੍ਰਬੰਧ ਕੀ ਨੇ ਨੌਜਵਾਨਾਂ ਵਾਸਤੇ?
ਪ੍ਰਬੰਧ ਇਹ ਨਹੀਂ, ਸਰਕਾਰ ਵੱਲੋਂ de addiction centre, rehabilitation centre ਖੋਲ੍ਹੇ ਗਏ ਨੇ ਜੀ। ਜੇ ਕੋਈ ਵਿਅਕਤੀ ਨਸ਼ਾ ਕਰਦਾ ਹੈ, ਤਾਂ ਪਿੰਡ ਦਾ ਕੋਈ ਵਿਅਕਤੀ ਉਹਨੂੰ ਉੱਥੇ ਦਾਖਲ ਕਰਾ ਸਕਦਾ ਹੈਗਾ, ਜਾ ਕੇ ਉਹਦਾ ਇਲਾਜ ਕੀਤਾ ਜਾਵੇਗਾ। ਉਸ ਤੋਂ ਬਾਅਦ ਸਰਕਾਰ ਵੱਲੋਂ ਉਹਦੀ ਸਕਿੱਲ ਟ੍ਰੇਨਿੰਗ ਦਵਾਈ ਜਾਵੇਗੀ ਤੇ ਰੁਜ਼ਗਾਰ ਦਿਵਾਉਣ ਵਿੱਚ ਉਹਦੀ ਪੂਰੀ ਪੂਰੀ ਮਦਦ ਕੀਤੀ ਜਾਵੇਗੀ।
ਅਪੀਲ ਕੀ ਕਰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਇਹ ਸਰਕਾਰ ਨੇ ਜਿਹੜੀ ਮੁਹਿੰਮ ਛੇੜੀ ਹੈ ਨਸ਼ਿਆਂ ਵਿਰੁੱਧ, ਤੇ ਸਰਕਾਰ ਦਾ ਪੂਰਾ ਸਹਿਯੋਗ ਦਿੱਤਾ ਜਾਵੇ, ਮੋਢੇ ਨਾਲ ਮੋਢਾ ਲਾ ਕੇ ਚੱਲਿਆ ਜਾਵੇ। ਜੇ ਕੋਈ ਵਿਅਕਤੀ ਗੈਰ ਕਾਨੂੰਨੀ ਤੌਰ ਤੇ ਨਸ਼ਾ ਵੇਚਦਾ ਹੈਗਾ ਤਾਂ ਉਹਦੇ ਵਿਰੁੱਧ ਜਿਹੜੀ ਹੈਗੀ ਹੈ ਬਣਦੀ ਕਾਰਵਾਈ ਲਈ ਪੁਲਿਸ ਦੀ ਪੂਰੀ ਮਦਦ ਕੀਤੀ ਜਾਵੇ ਜੀ।
ਅੱਜ ਜਿਹੜਾ ਇਹ ਪ੍ਰੋਗਰਾਮ ਹੈ ਜੀ, ਗ੍ਰਾਮ ਪੰਚਾਇਤ ਦਿਉਗੜ, ਬਲਾਕ ਪਾਤੜਾਂ ਵਿਖੇ ਕਰਵਾਇਆ ਜਾ ਰਿਹਾ ਹੈਗਾ। ਅਸੀਂ ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂਗੇ ਵੀ ਤੁਸੀਂ ਸਾਡਾ ਇਹਦੇ ਵਿੱਚ ਪੂਰਾ ਸਹਿਯੋਗ ਦਿਓ ਤਾਂ ਕਿ ਆਪਾਂ ਸਰਕਾਰ ਵੱਲੋਂ ਚਲਾਈ ਮੁਹਿੰਮ ਅਨੁਸਾਰ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ।
ਅੱਜ ਦਾ ਪ੍ਰੋਗਰਾਮ ਜਿਹੜਾ ਹੈਗਾ,
ਅੱਜ ਇਹ ਪ੍ਰੋਗਰਾਮ ਹੈਗਾ ਜੀ, ਦਿਉਗੜ ਹੈਗਾ ਗਾ ਪਹਿਲਾਂ ਤੇ ਉਦੋਂ ਬਾਅਦ ਹੈਗਾ ਗਾ ਸੇਲਵਾਲਾ ਪਿੰਡ ਹੈ ਜੀ, ਤੇ ਉਦੋਂ ਬਾਅਦ ਖਾਨੇਵਾਲ ਪਿੰਡ ਵਿੱਚ।
ਵਧੀਆ, ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ ਲੋਕਾਂ ਵੱਲੋਂ ਤੇ ਲੋਕ ਸਾਨੂੰ ਸਹਿਯੋਗ ਵੀ ਇਹਦਾ ਪੂਰਾ ਦੇ ਰਹੇ ਨੇ ਜੀ।
ਅਪੀਲ ਕੀ ਕਰਦੇ ਹੋ ਤੁਸੀਂ ਨਸ਼ਾ ਛੁਡਾਈ ਜਾਂਦੀ ਹੈ?
ਅਸੀਂ ਸਾਰੀਆਂ ਪੰਚਾਇਤਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ, ਤੁਸੀਂ ਆਪਦੇ ਪਿੰਡ ਦੇ ਪਹਿਰੇਦਾਰ ਬਣ ਕੇ ਨਸ਼ਾ ਮੁਕਤ ਪਿੰਡ ਬਣਾਓ ਤੁਸੀਂ।
ਅਗਰ ਨਸ਼ਾ ਕੋਈ ਕਰਦਾ ਨੌਜਵਾਨ, ਉਹਦੇ ਵਾਸਤੇ ਕੀ ਪ੍ਰਬੰਧ ਕੀਤੇ ਨੇ?
ਜੇ ਕੋਈ ਨਸ਼ਾ ਕਰਦਾ ਜੀ ਤਾਂ ਸਰਕਾਰ ਵੱਲੋਂ ਉਹਨੂੰ ਮੁੱਢਲੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇਗੀਆਂ। ਉਹਨੂੰ ਐਡਮਿਟ ਕਰਕੇ ਉਹਨੂੰ ਨਸ਼ਾ ਛੱਡਣ ਲਈ ਸਾਰੇ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇਗੀਆਂ ਤਾਂ ਕਿ ਉਹ ਨਸ਼ਾ ਛੱਡ ਕੇ ਦੁਬਾਰਾ ਆਪਦਾ ਨਾਰਮਲ ਜ਼ਿੰਦਗੀ ਜਿਉ ਸਕੇ ਤੇ ਮੁੱਖ ਧਾਰਾ 'ਚ ਆ ਸਕੇ।
ਲੋਕਾਂ ਨੂੰ ਮੈਸੇਜ ਹੈ ਕਿ ਸਰਕਾਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਲੋਕਾਂ ਨੂੰ ਚਾਹੀਦਾ ਹੈ ਕਿ ਇਸ ਪ੍ਰੋਗਰਾਮ ਤਹਿਤ, ਇਸ ਮੁਹਿੰਮ ਤਹਿਤ ਸਰਕਾਰ ਨਾਲ ਕੋਆਪਰੇਟ ਕਰਨ ਤਾਂ ਜੋ ਇੱਕ ਸਿਹਤਮੰਦ ਸਮਾਜ ਦੀ ਸੰਰਚਨਾ ਕੀਤੀ ਜਾ ਸਕੇ।
ਇਹ ਸਰਕਾਰ ਦੇ ਉਪਰਾਲੇ ਨੇ, ਜਿਵੇਂ ਨੌਜਵਾਨ ਨਸ਼ੇ ਕਰਦੇ ਨੇ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਨੇ ਤੁਸੀਂ?
ਜਿਹੜੇ ਨੌਜਵਾਨ ਦੇ ਉਹਨਾਂ ਦਾ ਪ੍ਰੋਪਰ ਇਲਾਜ ਹੋ ਕੇ ਸਰਕਾਰ ਨੇ ਪਿੰਡਾਂ ਵਿੱਚ ਓਟ ਸੈਂਟਰ ਖੋਲ੍ਹੇ ਹੋਏ ਹਨ, ਜਿੱਥੇ ਦਵਾਈ ਮਿਲਦੀ ਹੈ ਨਸ਼ਾ ਛੁਡਾਉਣ ਦੀ, plus rehabilitation centre, drug de addiction centre ਉਹ ਵੀ ਖੋਲ੍ਹੇ ਹਨ, ਜਿਹਦੇ 'ਚ ਨਸ਼ਾ ਛੁਡਾਉਣ ਵਾਸਤੇ ਪੂਰਾ ਸਾਰਾ ਫ੍ਰੀ ਇਲਾਜ ਹੁੰਦਾ ਹੈ।
ਇਹ ਮੈਸੇਜ ਹੈ ਨੌਜਵਾਨ ਪੀੜ੍ਹੀ ਨੂੰ ਜਿਹੜੇ ਨਸ਼ੇ ਕਰਦੇ ਨੇ ਨੌਜਵਾਨ?
ਨੌਜਵਾਨ ਪੀੜ੍ਹੀ ਨੂੰ ਮੈਸੇਜ ਹੈ ਕਿ ਇਹਨਾਂ ਤੋਂ ਬਚੋ। ਜਿਹੜੇ ਕਰ ਵੀ ਰਹੇ ਹਨ ਉਹ ਆਪਣਾ ਪ੍ਰੋਪਰ ਇਲਾਜ ਕਰਾਓ, ਇਸ ਚੀਜ਼ ਨੂੰ ਨਾ ਛੁਪਾਓ ਤਾਂ ਕਿ ਆਪਣਾ ਉਹਨਾਂ ਦਾ ਸਰੀਰ ਵੀ ਠੀਕ ਠਾਕ ਰਹੇ, ਸਿਹਤ ਵੀ ਠੀਕ ਠਾਕ ਰਹੇ।